ਤਾਂ ਜਲੰਧਰ ਦੇ ਗੁਰਾਇਆਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਇੱਕ ਬੇਕਾਬੂ Swift ਗੱਡੀ ਨੇ ਬੁਲਟ ਵਾਲੇ ਨੂੰ ਟੱਕਰ ਮਾਰੀ ਔਰ ਬੁਲਟ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗਲਤੀ ਕਿਸ ਦੀ ਹੈ, ਆਖਰਕਾਰ ਹੋਇਆ ਕੀ ਹੈ? ਤਾਂ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਪਟਿਆਲਾ ਨੰਬਰ Swift ਗੱਡੀ ਜੋ ਗੁਰਦਾਸਪੁਰ ਤੋਂ ਪਟਿਆਲਾ ਜਾ ਰਹੀ ਸੀ, ਜਦੋਂ ਗੁਰਾਇਆਂ ਦੇ ਮਾਲਾ ਪਿੰਡ ਦੇ ਨੇੜੇ ਗੇਟ ਹੈ ਨੈਸ਼ਨਲ ਹਾਈਵੇ 44 ਦੇ ਪੁਲ ਉਤਰਨ ਲੱਗਦੀ ਹੈ ਤਾਂ ਉਦੋਂ ਬੇਕਾਬੂ ਹੋ ਕੇ ਇੱਕ ਰਾਇਲ ਐਨਫੀਲਡ ਬੁਲਟ ਤੇ ਜਾ ਰਹੇ ਨੌਜਵਾਨ ਨਾਲ ਟਕਰਾਉਂਦੀ ਹੈ, ਜਿਸ 'ਚ ਕਾਰ ਜਿਹੜੀ ਸਿੱਧਾ ਨਾਲੇ 'ਚ ਡਿੱਗ ਜਾਂਦੀ ਹੈ ਔਰ ਬੁਲਟ ਸਵਾਰ ਨੌਜਵਾਨ ਵੀ ਹੇਠਾਂ ਡਿੱਗ ਜਾਂਦਾ ਔਰ ਮੌਕੇ ਤੇ ਬੁਲਟ ਸਵਾਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਕਾਰ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਔਰ ਬੁਲਟ ਸਵਾਰ ਨੌਜਵਾਨ ਦੀ ਮੌਤ ਹੋ ਗਈ ਹੈ। ਫਗਵਾੜਾ ਸਾਈਡ ਤੋਂ ਲੁਧਿਆਣਾ ਵੱਲ ਜਾ ਰਹੇ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਨੂੰ ਕਾਰ ਨੇ ਆਪਣੀ ਚਪੇਟ 'ਚ ਲਿਆ ਔਰ ਦੱਸ ਦਈਏ ਕਿ ਜਦੋਂ ਨੌਜਵਾਨ ਨੂੰ ਲੋਕਾਂ ਨੇ ਬਾਹਰ ਕੱਢਿਆ, ਜਿਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਨੌਜਵਾਨ ਨੇ ਦੱਸਿਆ ਕਿ ਉਹ ਗੁਰਦਾਸਪੁਰ ਤੋਂ ਪਟਿਆਲਾ ਜਾ ਰਿਹਾ ਸੀ। ਨੌਜਵਾਨ ਦੇ ਕਹਿਣ ਮੁਤਾਬਕ ਕਿ ਉਹ ਕਾਰ ਵਿੱਚ ਨਾਲ ਬੈਠਾ ਸੀ, ਡਰਾਈਵਰ ਕਾਰ ਚਲਾ ਰਿਹਾ ਸੀ, ਉਸ ਨੂੰ ਨਹੀਂ ਪਤਾ ਲੱਗਾ ਕਿ ਕਾਰ ਕਿਵੇਂ ਬੇਕਾਬੂ ਹੋ ਕੇ ਹਾਦਸੇ ਦਾ ਸ਼ਿਕਾਰ ਹੋ ਗਈ। ਮ੍ਰਿਤਕ ਨੌਜਵਾਨ ਦੀ ਸ਼ਨਾਖਤ ਭਵੇ ਕਸ਼ਯਪ ਵਾਸੀ ਲੁਧਿਆਣਾ ਵਜੋਂ ਹੋਈ ਹੈ। ਪੁਲਿਸ ਵੱਲੋਂ ਕਾਰ ਸਵਾਰ ਕੋਮਲ ਸਿੰਘ ਨੂੰ ਕੋਮਲ ਸਿੰਘ ਜੋ ਪਟਿਆਲਾ ਜਾ ਰਿਹਾ ਸੀ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਤਸਵੀਰਾਂ ਤੁਸੀਂ Swift ਗੱਡੀ ਦੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਾਲੇ 'ਚ ਪਲਟੀ ਹੋਈ ਹੈ, ਪਰ ਬੁਲਟ ਸਵਾਰ ਨੌਜਵਾਨ ਦੀ ਮੌਤ ਹੋ ਜਾਣਾ ਬਹੁਤ ਹੀ ਮੰਦਭਾਗਾ ਆ। ਕਿਸ ਤਰੀਕੇ ਦੇ ਨਾਲ ਉਸ ਨੂੰ ਮੌਤ ਆਈ, ਉਸ ਨੂੰ ਕੀ ਪਤਾ ਸੀ ਆਖਰੀ ਪਲ ਉਸਦੇ, ਔਰ ਬਹੁਤ ਹੀ ਦੁੱਖ ਜਿਹੜਾ ਪਰਿਵਾਰ ਨੂੰ ਵੀ ਲੱਗਿਆ। ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਇਸ ਹਾਦਸੇ ਨੂੰ ਲੈ ਕੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਾਉਂਦੇ ਹਾਂ।
ਰਿਸ਼ਤੇਦਾਰ ਆ ਜੀ ਮੁੰਡਾ ਵੈਭਵ ਕਸ਼ਯਪ, ਪੁੱਤਰ ਰੋਹਿਤ ਕਸ਼ਯਪ, ਵਾਸੀ ਬਸੰਤ ਨਗਰ ਲੁਧਿਆਣਾ। ਜੋ ਮੁੰਡਾ LLB ਦੀ ਪੜ੍ਹਾਈ ਲਵਲੀ ਯੂਨੀਵਰਸਿਟੀ ਮੇਹਰੂ ਕਰ ਰਿਹਾ ਸੀ, ਅੱਜ ਆਪਣੀ ਪੜ੍ਹਾਈ ਤੋਂ ਫ੍ਰੀ ਹੋ ਕੇ ਵਾਪਸ ਆਪਣੇ ਘਰ ਲੁਧਿਆਣਾ ਜਾ ਰਿਹਾ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਜਦ ਉਹ ਬਿਰਜੂ ਹਲਵਾਈ ਦੀ ਦੁਕਾਨ ਸਾਹਮਣੇ ਗੁਰਾਇਆ ਪੁੱਜਿਆ ਤਾਂ ਪਿੱਛੋਂ ਇੱਕ Swift ਕਾਰ, ਜਿਹਨੂੰ ਕੋਮਲ ਸਰਨ ਅਮਰਜੀਤ ਵਾਸੀ ਪਟਿਆਲਾ ਚਲਾ ਰਿਹਾ ਸੀ, ਉਸਨੇ ਬਹੁਤ ਤੇਜ਼ ਲਿਆ ਕੇ ਮੁੰਡੇ ਦੀ ਬੁਲਟ ਮੋਟਰਸਾਈਕਲ ਦੇ ਪਿੱਛੇ ਬਹੁਤ ਤੇਜ਼ ਰਫ਼ਤਾਰ ਨਾਲ ਮਾਰੀ, ਜਿਸ ਕਾਰਨ ਉਸਦੇ ਸਿਰ ਵਿੱਚ ਕਾਫੀ ਗੁੱਝੀਆਂ ਸੱਟਾਂ ਲੱਗੀਆਂ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ।
ਹਾਂਜੀ। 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 ਹਾਂ। ਹਾਂ। ਹਾਂਜੀ। ਹਾਂਜੀ। ਹਾਂਜੀ।
ਪੁਲਿਸ ਥਾਣਾ ਗੁਰਾਇਆ ਤੋਂ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਨੇ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਰਖਵਾਤੀ ਹੈ।
ਹਾਂਜੀ। ਕੀ ਲੱਗਦਾ, ਦੋ ਜਣੇ ਸੀ ਕਿ ਇੱਕ ਹੀ ਸਿੰਗਲ ਸੀ?
ਨਹੀਂ, ਇਕੱਲਾ ਹੀ ਮੁੰਡਾ ਸੀਗਾ ਜੀ, ਆਪਣੀ ਸਟੱਡੀ ਕਰਕੇ ਆ ਰਿਹਾ।
ਓਕੇ।
ਇਹਨਾਂ ਦੇ ਦਾਦਾ ਲੱਗਦੇ ਨੇ, ਉਹ ਪਿੱਛੇ ਪਿੱਛੇ ਜਲੰਧਰ ਤੋਂ ਫਾਰਗ ਹੋ ਕੇ ਆ ਰਹੇ ਸੀ, ਜਿਨ੍ਹਾਂ ਨੇ ਸਾਰਾ ਵਾਕਿਆ ਆਪਣੀ ਅੱਖੀਂ ਵੇਖਿਆ।
ਹਾਂਜੀ। ਹਾਂਜੀ। ਕੀ ਗੱਡੀ ਚਾਲਕ ਜਿਹੜਾ ਆ?
ਗੱਡੀ ਚਾਲਕ ਅਜੇ ਮੌਕੇ ਤੇ ਮਿਲਿਆ ਨਹੀਂ, ਪੁਲਿਸ ਪੜਤਾਲ ਕਰ ਰਹੀ ਆ।
ਹਾਂਜੀ।
ਉਹਦੀ ਕਾਰ ਵੀ ਬਹੁਤ ਤੇਜ਼ ਰਫ਼ਤਾਰ ਹੋਣ ਕਾਰਨ ਸਾਈਡ ਤੇ ਪਲਟ ਕੇ ਤੇ ਉੱਥੇ ਹੀ ਖੜੀ ਹੈ, ਸਾਈਡ ਤੇ ਪਲਟ ਗਈ।
ਹਾਂਜੀ। ਹਾਂਜੀ। ਕੀ ਪ੍ਰਸ਼ਾਸਨ ਮੌਕੇ ਤੇ ਆ ਗਿਆ ਸੀ?
ਪ੍ਰਸ਼ਾਸਨ ਮੌਕੇ ਤੇ ਆ ਗਿਆ ਜੀ, ਸਬ ਇੰਸਪੈਕਟਰ ਜਗਦੀਪ ਸਿੰਘ ਮੌਕੇ ਤੇ ਪਹੁੰਚ ਗਿਆ।
ਹਾਂਜੀ। ਬੋਡੀ ਜਿਹੜੀ ਹੈ ਜੀ?
ਬੋਡੀ ਸਿਵਲ ਹਸਪਤਾਲ ਫਿਲੌਰ ਰਖਾ ਦਿੱਤੀ ਹੈ ਜੀ।
ਥਾਣਾ ਗੁਰਾਇਆ 'ਚ ਤਫਤੀਸ਼ੀ ਲੱਗਾ ਜੀ।
ਠੀਕ ਹੈ ਜੀ।
ਅਤੇ ਅੱਜ ਮੈਨੂੰ ਸੂਚਨਾ ਮਿਲੀ ਆ ਕੋਈ 4:15 ਵਜੇ ਕਿ ਇੱਕ ਐਕਸੀਡੈਂਟ ਹੋਇਆ ਆ, ਮੋਟਰਸਾਈਕਲ ਆ ਐਨਫੀਲਡ ਅਤੇ ਇੱਕ ਕਾਰ ਆ Swift, ਇਹਦਾ ਆਪਸ ਵਿੱਚ ਐਕਸੀਡੈਂਟ ਹੋਇਆ ਆ ਬਿਰਜੂ ਬਰਫੀ ਵਾਲੇ ਦੇ ਕੋਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਕਾਰ ਪਲਟੀ ਹੋਈ ਸੀ। ਜਿਹੜੇ ਮੈਂ ਮੌਕੇ 'ਤੇ ਪੁੱਜਾ ਅਤੇ ਕਾਰ ਪਲਟੀ ਹੋਈ ਸੀ ਅਤੇ ਜੋ ਡਰਾਈਵਰ ਸੀ ਉਹ ਲੋਕਾਂ ਨੇ ਉਹਨੂੰ ਕਾਬੂ ਕੀਤਾ ਸੀ ਅਤੇ ਜੋ ਮੋਟਰਸਾਈਕਲ ਚਾਲਕ ਸੀ ਉਹਦੀ ਮੌਕੇ 'ਤੇ ਮੌਤ ਹੋ ਚੁੱਕੀ ਸੀ।
ਹਾਂਜੀ। ਹਾਂ। ਠੀਕ ਹੈ ਜੀ। ਹੂੰ।
ਹਾਂ, ਅਤੇ ਸਿਰ ਉਹਦਾ ਪਿੱਛੋਂ ਫਟਿਆ ਹੋਇਆ ਸੀ, ਸਿਰ 'ਤੇ ਪਿੱਠ ਚੈੱਕ ਕੀਤੀ ਤਾਂ ਉਹਦਾ ਫਟਿਆ ਹੋਇਆ ਸੀ, ਸਿਰ ਵੀ ਫਟਿਆ ਸੀ, ਪਿੱਠ ਵੀ।
ਹੂੰ। ਠੀਕ ਹੈ, ਹਾਂਜੀ।
ਹਾਂਜੀ।
ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ?
ਇਹ ਸਰ ਨੌਜਵਾਨ ਹੈ, ਲੁਧਿਆਣੇ ਦਾ ਰਹਿਣ ਵਾਲਾ ਹੈ, ਜਿਹਦੀ ਡੈਥ ਹੋਈ ਹੈ ਜੀ।
ਹਾਂਜੀ।
ਹਾਂਜੀ।
ਲਵਲੀ 'ਚ ਸੀ?
ਇਹ ਲਵਲੀ ਪ੍ਰੋਫੈਸ਼ਨਲ 'ਚ ਪੜ੍ਹਦਾ ਸੀ, ਲਾਅ ਕਰ ਰਿਹਾ ਸੀ।
ਠੀਕ ਹੈ ਜੀ।
ਹਾਂਜੀ, ਜੋ ਘਰਦਿਆਂ ਨੇ ਦੱਸਿਆ ਆ।
ਜਿਹੜਾ ਗੱਡੀ ਚਾਲਕ ਫੜ ਲਿਆ?
ਇਹ ਗੱਡੀ ਚਾਲਕ ਫੜਿਆ ਜੀ, ਫੜ ਲਿਆ ਆ।
ਠੀਕ ਹੈ ਜੀ। ਕੀ ਕਾਰਵਾਈ ਸਰ?
ਇੱਥੇ ਦੇਖੋ ਜੀ 304 ਇਹਦਾ ਪਰਚਾ ਦੇਵਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਾਂਗੇ, ਡਿਸਕਸ ਕਰਾਂਗੇ, ਜੋ ਅਫਸਰਾਂ ਨੂੰ ਕਹੂਗੇ ਆਪਾਂ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਜੋ ਬਣਦੀ ਹੈ।
ਹੂੰ। ਜਿਹੜੀ ਬੋਡੀ ਆ?
ਹਾਂਜੀ, ਜੋ ਬੋਡੀ ਹੈ ਸਰ ਉਹ ਫਿਲੌਰ ਹਸਪਤਾਲ ਵਿੱਚ, ਸਿਵਲ ਹਸਪਤਾਲ ਜਮ੍ਹਾਂ ਕਰਾਤੀ ਹੈ ਜੀ।
ਬੋਡੀ? ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਪੋਸਟਮਾਰਟਮ ਕਰਾਇਆ ਜਾਊਗਾ ਜੀ।